ਸਥਾਈ ਨਿਵਾਸੀ ਕਾਰਡ ਜਾਂ ਗ੍ਰੀਨ ਕਾਰਡ ਸੰਯੁਕਤ ਰਾਜ America ਵਿੱਚ ਪ੍ਰਵਾਸੀਆਂ ਦੀ ਪਹਿਲੀ ਪਸੰਦ ਹੈ। ਇਹ ਪ੍ਰਵਾਸੀਆਂ ਨੂੰ ਅਮਰੀਕੀ ਨਾਗਰਿਕਤਾ ਦੀ ਰਾਹ ਦੇ ਵਿੱਚ ਰੱਖਦਾ ਹੈ। ਹਾਲਾਂਕਿ ਗ੍ਰੀਨ ਕਾਰਡ ਧਾਰਕ ਪੂਰੀ ਤਰ੍ਹਾਂ ਨਾਗਰਿਕ ਨਹੀਂ ਹੈ, ਪਰ ਉਹ ਬਹੁਤ ਸਾਰੇ ਅਧਿਕਾਰਾਂ ਦਾ ਆਨੰਦ ਲੈ ਸਕਦੇ ਨੇ। ਸਭ ਤੋਂ ਆਮ ਤਰੀਕਾ ਗ੍ਰੀਨ ਕਾਰਡ ਪ੍ਰਾਪਤ ਕਰਨ ਦਾ ਇੱਕ ਅਮਰੀਕੀ ਨਾਗਰਿਕ ਦੇ ਨਾਲ ਵਿਆਹ ਕਰਨਾ ਹੈ। ਹਾਲਾਂਕਿ ਇਮੀਗ੍ਰੇਸ਼ਨ ਵਕੀਲ ਬ੍ਰੈਡ ਬਰਨਸਟਾਈਨ ਦੇ ਅਨੁਸਾਰ ਸਿਰਫ ਵਿਆਹ ਹੁਣ ਗ੍ਰੀਨ ਕਾਰਡ ਦੀ ਗਰੰਟੀ ਨਹੀਂ ਹੈ। ਅਮਰੀਕੀ ਨਾਗਰਿਕਤਾ ਤੇ ਇਮੀਗ੍ਰੇਸ਼ਨ ਸੇਵਾਵਾਂ ਦੇ ਅਨੁਸਾਰ ਪਤੀ ਪਤਨੀ ਤੁਰੰਤ ਰਿਸ਼ਤੇਦਾਰ ਦੇ ਵਜੋਂ ਗ੍ਰੀਨ ਕਾਰਡ ਦੇ ਲਈ ਅਰਜ਼ੀ ਦੇ ਸਕਦੇ ਨੇ। ਬਰਨਸਟਾਈਨ ਨੇ ਚੇਤਾਵਨੀ ਦਿੱਤੀ ਹੈ ਕਿ ਮੌਜੂਦਾ ਪ੍ਰਸ਼ਾਸਨ ਦੇ ਅਧੀਨ ਵਿਆਹ ਆਧਾਰਿਤ ਗ੍ਰੀਨ ਕਾਰਡ ਅਰਜ਼ੀਆਂ ਨੂੰ ਕੜੀ ਜਾਂਚ ਦੇ ਨਾਲ ਵੇਖਿਆ ਜਾ ਰਿਹਾ ਹੈ। ਅਧਿਕਾਰੀ ਇਹ ਜਾਂਚ ਕਰਦੇ ਨੇ ਕਿ ਕੀ ਵਿਆਹ ਅਸਲੀ ਹੈ ਜਾਂ ਫਿਰ ਸਿਰਫ ਇਮੀਗ੍ਰੇਸ਼ਨ ਲਾਭ ਦੇ ਲਈ ਕੀਤਾ ਗਿਆ ਹੈ। ਬਰਨਸਟਾਈਨ ਦੇ ਅਨੁਸਾਰ ਇਕੱਠੇ ਰਹਿਣਾ ਗ੍ਰੀਨ ਕਾਰਡ ਪ੍ਰਾਪਤ ਦੇ ਵਿੱਚ ਸਭ ਤੋਂ ਮਹੱਤਵਪੂਰਨ ਕਾਰਕ ਹੈ। ਉਹ ਕਹਿੰਦੇ ਨੇ, ਜੇ ਪਤੀ ਪਤਨੀ ਇਕੱਠੇ ਨਹੀਂ ਰਹਿੰਦੇ ਤਾਂ ਕੇਸ ਰੱਦ ਹੋਣ ਦਾ ਖਤਰਾ ਹੁੰਦਾ ਹੈ। ਉਹ ਵੱਧ ਦੱਸਦੇ ਨੇ ਅਤੇ ਇਮੀਗ੍ਰੇਸ਼ਨ ਅਧਿਕਾਰੀ ਸਿਰਫ ਇਸ ਗੱਲ ਉੱਤੇ ਧਿਆਨ ਦਿੰਦੇ ਨੇ ਕਿ ਜੋੜਾ ਅਸਲੀ ਪਤੀ ਪਤਨੀ ਵੱਲੋਂ ਰੋਜ਼ਾਨਾ ਇਕੱਠੇ ਰਹਿੰਦੇ ਨੇ ਜਾਂ ਫਿਰ ਨਹੀਂ।